ਇਸ ਵਕਤ ਦੀ ਵੱਡੀ ਖਬਰ, ਬਿਕਰਮਜੀਤ ਸਿੰਘ ਮਜੀਠੀਆ ਪਟਿਆਲੇ ਪਹੁੰਚੇ ਨੇ। ਡਰੱਗ ਕੇਸ ਮਾਮਲੇ ਦੇ ਵਿੱਚ SIT ਦੇ ਸਾਹਮਣੇ ਪੇਸ਼ ਹੋਣਗੇ। ਤਾਂ ਉਸ ਤੋਂ ਪਹਿਲਾਂ ਬਿਕਰਮ ਮਜੀਠੀਆ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਤੰਜ ਕੱਸਿਆ ਹੈ ਤੇ ਕਿਹਾ, ਤੁਹਾਡੇ ਆਕਾ ਕੇਜਰੀਵਾਲ ਤਾਂ ਈਡੀ ਸਾਹਮਣੇ ਪੇਸ਼ ਨਹੀਂ ਹੁੰਦੇ, ਮੈਨੂੰ ਜਦੋਂ ਤੁਸੀਂ ਬੁਲਾਉਂਦੇ ਹੋ ਮੈਂ ਪੇਸ਼ ਹੋ ਜਾਣਾ। ਔਰ ਇਸ ਤੋਂ ਬਾਅਦ ਇਹ ਵੀ ਕਹਿ ਦਿੱਤਾ, ਜੋ ਵਿਧਾਨ ਸਭਾ ਵਿੱਚ ਤੁਸੀਂ ਪਾਗਲਪਣ ਕਰ ਰਹੇ ਹੋ, ਇੱਕ ਦੂਜੇ ਨੂੰ ਤੂੰ ਤੜੈਕ ਕਰਕੇ ਬੋਲਦੇ ਹੋ, ਬੜਾ ਮੰਦਭਾਗਾ। ਤੇ ਇਹ ਵੀ ਕਿਹਾ ਕਿ ਤੁਸੀਂ ਇੱਕ ਜਿਹੜਾ ਸੁਖਜਿੰਦਰ ਕੋਟਲੀ ਐਮਐਲਏ ਆ, ਉਸ ਨੂੰ ਦਲਿਤ ਭਾਈਚਾਰੇ ਨੂੰ ਜਿਹੜਾ ਕੁਝ ਤੁਸੀਂ ਕਿਹਾ ਉਹ ਬੜਾ ਨਿੰਦਣਯੋਗ ਆ। ਜਿਸ ਤੋਂ ਬਾਅਦ ਜੰਮ ਕੇ ਵਰੇ ਨੇ ਬਿਕਰਮ ਮਜੀਠੀਆ ਮੁੱਖ ਮੰਤਰੀ ਭਗਵੰਤ ਮਾਨ ਤੇ।
ਕੈਮਰਾ ਕੁਮਰਾ ਜਾਂ ਹੋਰ।
ਸਰ, ਇੱਕ ਮਿੰਟ, ਇੱਕ ਮਿੰਟ ਯਾਰ, ਇੱਧਰ ਕਰੋ।
ਨਿਊਜ਼ 18 ਨੇ ਤਾਂ ਵੈਸੇ ਸਰਕਾਰ ਦੀ ਖਬਰ ਲਾਉਣੀ ਹੋਣੀ। ਤੁਸੀਂ ਤਾਂ ਵੈਸੇ ਸਰਕਾਰ ਦੀ ਖਬਰ ਲਾਉਣੀ ਹੋਣੀ। ਤੁਸੀਂ ਚੰਗਾ ਮਾਈਕ ਜੇਬ 'ਚ ਪਾ ਕੇ ਰੱਖੋ।
ਸਰ, ਅੱਜ ਫੇਰ ਬੁਲਾਇਆ ਜੀ।
ਹਾਂਜੀ।
ਗੱਲ ਕਿਉਂ ਨਹੀਂ ਬਣ ਰਹੀ ਜੀ, ਜਿਹੜਾ ਰੋਜ਼ ਰੋਜ਼ ਬੁਲਾ ਲੈਂਦੇ ਆ ਜੀ?
ਦੇਖੋ, ਇੱਕ ਹੁੰਦਾ ਜਿੰਦਾ ਦਿਲ ਬੰਦਾ, ਜਿਹਨੂੰ ਅੱਠ ਵਾਰੀ SIT ਨੇ ਬੁਲਾਇਆ, ਸੱਤ ਵਾਰੀ ਮੈਂ ਪੇਸ਼ ਹੋਇਆ। ਕਈ ਹੁੰਦੇ ਆ ਜਿਹੜੇ ਜਿਉਂਦੇ ਜੀ ਮਰੇ ਹੁੰਦੇ ਆ, ਮੁਰਦਾ ਦਿਲ, ਜਿਨ੍ਹਾਂ ਨੂੰ ਕੇਜਰੀਵਾਲ ਸਾਹਿਬ ਵਰਗੇ ਨਿੱਕੂ, ਜਿਹਨੂੰ ਅੱਠ ਵਾਰੀ ਬੁਲਾਇਆ ਤੇ ਜ਼ੀਰੋ ਵਾਰੀ ਪੇਸ਼ ਹੋਏ, ਕਿਉਂਕਿ ਮਨ 'ਚ ਚੋਰ ਹੈ। ਸ਼ਰਾਬ ਘੁਟਾਲਾ Punjab ਦਾ, ਦਿੱਲੀ ਦਾ, ਜਿਹਦੇ 'ਚ ਉਹਨਾਂ ਦੇ ਮੰਤਰੀ, ਡਿਪਟੀ ਚੀਫ ਮਿਨਿਸਟਰ ਸਾਰੇ ਅੰਦਰ ਦਿੱਤੇ ਹੋਏ, ਸਿਸੋਦੀਆ, ਸੰਜੇ ਸਿੰਘ, ਜੈਨ, ਤੇ ਹੁਣ ਉਹਨਾਂ ਦੀ ਵੀ ਵਾਰੀ ਨੇੜੇ ਜਾਪਦੀ ਹੈ। ਇਸ ਲਈ ਭਰਾਓ, ਮੈਂ ਤਾਂ ਹਮੇਸ਼ਾ ਕਿਹਾ ਕਿ ਮੈਂ ਇੱਕ ਲਾਅ ਅਬਾਈਡਿੰਗ ਸਿਟੀਜ਼ਨ ਆ, ਕਾਨੂੰਨ 'ਚ ਵਿਸ਼ਵਾਸ ਹੈ ਔਰ ਇਹੀ ਕੇਸ ਹੈ। ਇਹ ਕੇਸ ਹੁਣ 11 ਸਾਲ ਤੋਂ ਵੀ ਵੱਧ ਪੁਰਾਣਾ ਹੋ ਗਿਆ। ਕੋਰਟਾਂ ਨੇ ਇਸ ਕੇਸ 'ਚ ਫੈਸਲੇ ਸੁਣਾਤੇ ਆ, ਮਗਰ ਮੈਂ ਨਾ ਮਾਨੂੰ ਦਾ ਤਾਂ ਇਲਾਜ ਕੋਈ ਨਹੀਂ। ਉਹ ਥੋੜਾ ਮੈਂ ਬੋਲ ਬਾਲ ਪੈਂਦਾ ਭਗਵੰਤ ਸਿੰਘ ਮਾਨ ਦੇ ਖਿਲਾਫ, ਉਹਨੂੰ ਢਿੱਡ ਪੀੜ ਹੋ ਜਾਂਦੀ ਹੈ। ਵੈਸੇ ਤਾਂ ਮੈਂ ਉਹਨੂੰ ਵਧਾਈ ਦੇਣਾ ਚਾਹੁੰਦਾ ਕਿ ਭਾਊ ਬਿੱਗ ਬੌਸ ਫੇਲ ਕਰਤਾ ਪਰਸੋਂ ਤੂੰ ਵਿਧਾਨ ਸਭਾ 'ਚ। ਇੰਨਾ ਤਾਂ ਉੱਥੇ ਟਪੂਸੀਆਂ ਨਹੀਂ ਵੱਜਦੀਆਂ ਜਿੰਨੀ ਤੂੰ ਵਿਧਾਨ ਸਭਾ 'ਚ ਮਾਰ ਪਈ। ਔਰ ਤਾਲਾ ਲੈ ਕੇ ਆਇਆ ਸੀ। ਮੇਰੀ ਤਾਂ ਹੱਥ ਜੋੜ ਕੇ ਇਹਦੀ ਮਾਤਾ ਜੀ ਨੂੰ ਤੇ ਧਰਮ ਪਤਨੀ ਜੀ ਨੂੰ ਬੇਨਤੀ ਹੈ ਕਿ ਉਹ ਅਲਮਾਰੀ ਉਹਨੂੰ ਤਾਲਾ ਲਾ ਲਓ ਜਿੱਥੇ ਮੂੰਹ ਮਾਂ ਮਾਰ ਕੇ ਆ ਜਾਂਦਾ, ਕਿਉਂਕਿ ਖਾ ਪੀ ਕੇ ਪਤਾ ਨਹੀਂ ਕੀ ਆ ਜਾਂਦਾ, ਗਲਤ ਬੋਤਲ ਨੂੰ ਹੱਥ ਪੈ ਜਾਂਦਾ ਤੇ ਵਿਧਾਨ ਸਭਾ 'ਚ ਗਾਹ ਪਾਉਂਦਾ ਫਿਰਦਾ। ਵੇਖੋ, ਪ੍ਰਤਾਪ ਸਿੰਘ ਬਾਜਵਾ ਨੂੰ, ਜਿਨ੍ਹਾਂ ਦੀ ਉਮਰ ਮੈਨੂੰ ਲੱਗਦਾ 70 ਸਾਲ ਦੇ ਨੇੜੇ ਤੇੜੇ ਹੋਣ ਨੂੰ ਆਈ ਆ, ਉਹਨਾਂ ਨੂੰ ਕਹਿੰਦਾ ਐ ਕਿ ਜਿਵੇਂ ਅੱਖੀਆਂ ਨਾਲ ਗੋਲੀ ਮਾਰੂ। ਭਰਾਵਾ, ਤੇਰੀ ਅੱਖੀਆਂ 'ਚ ਅੱਖਾਂ ਪਾ ਲੀਆਂ ਪ੍ਰਤਾਪ ਬਾਜਵੇ, ਉਹਨੇ ਤਾਂ ਸ਼ਰਾਬੀ ਹੋ ਜਾਣਾ, 2 ਮਿੰਟ 'ਚ ਟੁੰਨ ਹੋ ਜਾਣਾ। ਤੂੰ ਪਤਾ ਨਹੀਂ ਕੀ ਕੁਝ ਖਾ ਪੀ ਕੇ ਆਉਣਾ। ਵਿਧਾਨ ਸਭਾ 'ਚ ਜੋ ਹਾਲਾਤ ਬਣੇ ਆ, ਦੇਖੋ, ਲੀਡਰ ਆਫ ਆਪੋਜੀਸ਼ਨ ਨੂੰ ਇਹ ਕਹਿਣਾ ਤੇਰਾ ਮੁੰਡਾ ਫਿਲਮ ਸਟਾਰ ਬਣਨਾ ਚਾਹੁੰਦਾ, ਕੀ ਉਹ ਬਜਟ ਦਾ ਕਿਹੜੇ ਗਵਰਨਰ ਐਡਰੈਸ ਦਾ ਹਿੱਸਾ ਉਹ? ਸ਼ਾਇਦ ਪੰਜਾਬ ਦੇ ਇਤਿਹਾਸ 'ਚ, ਦੇਸ਼ ਦੇ ਇਤਿਹਾਸ 'ਚ, ਦੁਨੀਆ ਦੇ ਇਤਿਹਾਸ 'ਚ ਕਿਸੇ ਲੀਡਰ ਆਫ the house ਨੇ, ਜਿਹਦਾ ਕੰਮ ਹੈ ਵਿਧਾਨ ਸਭਾ ਚਲਾਉਣਾ, ਪੰਜਾਬ ਦੇ ਭਲੇ ਦੇ ਫੈਸਲੇ ਕਰਨੇ, ਉੱਥੇ ਜੋ ਹਰਕਤਾਂ ਕਰਤੂਤਾਂ ਕੀਤੀਆਂ, ਨਾ ਪਹਿਲਾਂ ਨਾ ਅੱਗੇ ਕਦੇ ਐਡੀ ਸ਼ਰਮਸਾਰ ਪ੍ਰੋਸੀਡਿੰਗ ਸ਼ਾਇਦ ਕੋਈ ਮੁੱਖ ਮੰਤਰੀ ਦੀ, ਲੀਡਰ ਆਫ the house ਦੀ ਵੇਖਣ ਨੂੰ ਮਿਲੂਗੀ। ਜਿਹੜਾ ਲੀਡਰ ਆਫ the house ਆਪ ਹੀ ਵੈਲ 'ਚ ਆਉਣ ਨੂੰ ਫਿਰਦਾ ਸੀ, ਉਹਨੂੰ ਮਸਾਂ ਹਟਾਇਆ ਲੋਕਾਂ ਨੇ। ਇਹ ਤੋਂ ਪਤਾ ਲੱਗਦਾ ਹੈ ਕਿ ਦਿਮਾਗ ਤੇ ਕਿਸ ਤਰੀਕੇ ਦਾ ਬੋਝ ਪਿਆ। ਇਸ ਲਈ ਮੇਰੀ ਤਾਂ ਮਾਤਾ ਜੀ ਨੂੰ ਬੇਨਤੀ ਹੈ, ਡਾਕਟਰ ਗੁਰਪ੍ਰੀਤ ਕੌਰ ਜੀ ਨੂੰ ਬੇਨਤੀ ਹੈ, ਇਹਦਾ ਕੋਈ ਇਲਾਜ ਲੂਜ ਕਰਾ ਦਿਓ, ਐਵੇਂ ਨਾ ਹਿੱਲ ਜੇ ਜੋ ਕੰਮ ਉੱਥੇ ਕਰਦਾ ਫਿਰਦਾ। ਮੁੜ ਕੇ ਕੀ ਦੱਸੋਗੇ ਕਿ ਪਾਪਾ ਜੀ ਸਿਆਣੇ ਹੁੰਦੇ ਸੀ, ਹੁਣ ਹਿੱਲ ਗਏ ਆ। ਨਾ ਕਰੋ ਭਾਈ ਇਹੋ ਜਿਹੇ ਕੰਮ, ਗੱਲ ਕਰੋ ਪੰਜਾਬ ਦੀ। ਔਰ ਕੱਲ੍ਹ ਜਿਹੜਾ ਬਜਟ ਪੇਸ਼ ਹੋਇਆ, ਦੇਖੋ, ਜਿਹੜੇ ਕਹਿੰਦੇ ਸਨ ਅਸੀਂ ਪੰਜਾਬ ਨੂੰ ਕਰਜ਼ਾ ਮੁਕਤ ਬਣਾ ਦਾਂਗੇ, 3,74,000 ਕਰੋੜ ਤਾਂ ਆਪਦੇ ਮੂੰਹੋਂ ਮੰਨਦੇ ਆ ਕਿ ਕਰਜ਼ਾ ਚੜ੍ਹ ਜਾਣਾ। ਕਹਿਣ ਦਾ ਭਾਵ ਕਿ ਜਦ ਤੱਕ ਸਾਲ ਦਾ ਖਤਮ ਹੋਣਾ, ਮੇਰੇ ਹਿਸਾਬ ਨਾਲ 4 ਲੱਖ ਕਰੋੜ ਤੇ ਜਾਊ। ਹਰ ਪੰਜਾਬੀ ਤੇ ਕੋਈ 1.25 ਲੱਖ ਦੇ ਨੇੜੇ ਤੇੜੇ ਇੱਕ ਬੰਦੇ ਤੇ ਕਰਜ਼ਾ ਚੜ੍ਹ ਜਾਣਾ। ਔਰ ਰਿਜ਼ਲਟ ਕੀ ਹੈ? ਡਿਵੈਲਪਮੈਂਟ ਜ਼ੀਰੋ, ਕੈਪੀਟਲ ਐਕਸਪੈਂਡੀਚਰ ਮਤਲਬ ਇਨਫਰਾਸਟ੍ਰਕਚਰ ਡਿਵੈਲਪਮੈਂਟ ਲਈ ਕੋਈ ਪੈਸੇ ਨਹੀਂ, ਐਗਰੀਕਲਚਰ ਲਈ ਪੈਸੇ ਘਟਾਤੇ, ਡਾਈਵਰਸਿਫਿਕੇਸ਼ਨ ਪੈਸੇ ਘਟਾਤੇ। ਜਿਹੜੇ ਕਹਿੰਦੇ ਸੀ ਅਸੀਂ ਐਮਐਸਪੀ ਦਵਾਂਗੇ, ਐਮਐਸਪੀ ਦਾ ਕਿੱਥੇ? ਤੁਸੀਂ ਤਾਂ ਉਹ ਬੀਬੀ ਕਹਿੰਦੀ ਸੀ ਨਾ ਐ ਮੈਂ ਤਾਂ ਕਹਿੰਦਾ ਉਹਨੂੰ ਹੀ ਬਣਾ ਦਿਓ ਮੁੱਖ ਮੰਤਰੀ, ਕੀ ਪਤਾ ਐ ਦੇ ਦੇ ਐਮਐਸਪੀ ਤੇ। ਬੀਬੀ ਅਨਮੋਲ ਕੌਰ, ਅਨਮੋਲ ਨੇ ਕੰਮ ਇਹ ਜੀ ਕਰਨੇ ਆ, ਉਹਨੂੰ ਬਣਾ ਦਿਓ, ਨਹੀਂ ਤਾਂ ਖਜ਼ਾਨਾ ਮੰਤਰੀ ਤੇ ਸੀਐਮ ਸ਼ਾਇਦ ਐਮਐਸਪੀ ਦੇ ਹੀ ਦੇਵੇ 23 ਫਸਲਾਂ ਤੇ। ਐਮਐਸਪੀ ਵਾਸਤੇ ਕੋਈ ਪ੍ਰੋਵੀਜ਼ਨ ਨਹੀਂ, 1000 ਰੁਪਏ ਧੀਆਂ ਭੈਣਾਂ ਨੂੰ ਦੇਣ ਲਈ ਕੋਈ ਪ੍ਰੋਵੀਜ਼ਨ ਨਹੀਂ। ਪੰਜਾਬ ਦੇ ਖੇਤ ਮਜ਼ਦੂਰ ਕਿਸਾਨ ਖੁਦਕੁਸ਼ੀ ਕਰ ਰਹੇ ਆ, ਨੌਜਵਾਨ ਵਾਸਤੇ, ਇੰਡਸਟਰੀ ਵਾਸਤੇ ਕੋਈ ਬਜਟ 'ਚ ਪ੍ਰੋਵੀਜ਼ਨ ਨਹੀਂ ਰੱਖੇ। ਡਿਵੈਲਪਮੈਂਟ ਵਾਸਤੇ, ਇਨਫਰਾਸਟ੍ਰਕਚਰ ਡਿਵੈਲਪਮੈਂਟ ਲਈ ਸਾਰਾ ਕੰਮ ਕੈਪੀਟਲ ਐਕਸਪੈਂਡੀਚਰ ਘਟਾਤਾ। ਵਿਧਾਨ ਸਭਾ 'ਚ ਪੰਜਾਬ ਦੇ ਭਲੇ ਦੀ ਤਾਂ ਗੱਲ ਹੋ ਨਹੀਂ ਰਹੀ। ਲੀਡਰ ਆਫ the opposition ਪਜਾਮੀ ਕਿਹੇ ਜੀ ਪਾਉਂਦਾ, ਤੂੰ ਇੱਥੇ ਆ ਕੇ ਬਹਿ ਜਾ, ਤੇਰਾ ਮੁੰਡਾ ਫਿਲਮ ਸਟਾਰ ਨਹੀਂ ਬਣ ਸਕਦਾ। ਇਹ ਕਿਹੜਾ ਪੰਜਾਬ ਦਾ ਭਲਾ ਹੋ ਜੂ ਇਹਦੇ ਨਾਲ? ਜ਼ਰੂਰ ਮੁੱਖ ਮੰਤਰੀ ਸਮਝਾਉਣ ਦੀ ਕਿਰਪਾਲਤਾ ਕਰਨ। ਬਾਕੀ ਮੈਂ ਹਾਂਜੀ
ਇੱਕ ਸਰ, ਦਲਿਤ ਸੀਐਮ ਨੂੰ ਲੈ ਕੇ ਦਲਿਤ ਸੀਐਮ ਨੂੰ ਲੈ ਕੇ ਇੱਕ ਲੜਾਈ ਦਿਖਾਈ ਦੇ ਰਹੀ ਹੈ। ਜਿਵੇਂ ਸੁਖਜਿੰਦਰ ਕੋਟਲੀ ਨੇ ਮੁੱਦਾ ਚੁੱਕਿਆ ਕਿ ਦਲਿਤਾਂ ਨੂੰ ਮਾੜਾ ਚੰਗਾ ਬੋਲਿਆ ਗਿਆ, ਪਰ ਇੱਕ ਸੀਐਮ ਦਲਿਤ ਸੀਐਮ ਦੀ ਗੱਲ ਕੀਤੀ ਸੀ ਕਿ ਡਿਪਟੀ ਸੀਐਮ ਹੋਣਾ ਚਾਹੀਦਾ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਕੇਜਰੀਵਾਲ ਸਾਹਿਬ ਨੂੰ, ਭਗਵੰਤ ਮਾਨ ਨੂੰ, ਜਿਹਨੂੰ ਪਿਆਰ ਨਾਲ ਉਹਨਾਂ ਦੇ ਪਰਿਵਾਰ ਦੇ ਜੁਗਨੂ ਬੁਲਾਉਂਦੇ ਆ ਤੇ ਦਾਸ ਵੀ ਉਹਨੂੰ ਜੁਗਨੂ ਬੁਲਾਉਂਦਾ, ਜੁਗਨੂ ਨੂੰ ਕੋਈ ਗਰੰਟੀ ਯਾਦ ਕਰਾ ਦੇਵੇ ਉਹਦੀ, ਜਾਂ ਜੁਗਨੂ ਨੂੰ ਕੋਈ ਉਹਦਾ ਵਾਅਦਾ ਯਾਦ ਕਰਾ ਦੇਵੇ ਤੇ ਉਹਦੇ ਬਾਰੇ ਫਿਰ ਉਹਦੇ ਖਿਲਾਫ ਟਿੱਪਣੀ ਕਰਦੇ ਆ। ਔਰ ਬੜੇ ਅਫਸੋਸ ਦੀ ਗੱਲ ਹੈ, Chief Minister should apologise, Chief Minister ਅਸਤੀਫਾ ਦੇਵੇ ਜਾਂ ਉਹਦੇ ਖਿਲਾਫ ਪਰਚਾ ਦਰਜ ਹੋਵੇ, ਕਿਉਂਕਿ ਇੱਕ ਦਲਿਤ ਭਾਈਚਾਰੇ ਨਾਲ ਗੁਰੂ ਰਵਿਦਾਸ ਮਹਾਰਾਜ ਦੀ ਪੈਰੋਕਾਰ, ਗੁਰੂ ਰਵਿਦਾਸ ਮਹਾਰਾਜ ਦੇ ਰਵਿਦਾਸੀਆ ਭਾਈਚਾਰੇ ਕਮਿਊਨਿਟੀ ਚੋਂ ਸੰਬੰਧਿਤ ਇੱਕ ਐਮਐਲਏ ਨੇ ਸਿਰਫ ਗਰੰਟੀ ਯਾਦ ਕਰਾਈ ਔਰ ਉਸ ਗਰੰਟੀ ਯਾਦ ਕਰਾਉਣ ਦਾ ਉਹਨੂੰ ਇਹ ਕਿਹਾ ਗਿਆ ਕਿ ਇਹਨੂੰ ਦੌਰਾ ਪੈ ਗਿਆ, ਇਹਨੂੰ ਜੁੱਤੀ ਸੰਘਾਓ। ਮੈਨੂੰ ਤਾਂ ਲੱਗਦਾ ਜੋ ਵਿਧਾਨ ਸਭਾ 'ਚ ਇਹ ਕਰਤੂਤ ਮੁੱਖ ਮੰਤਰੀ ਕਰ ਰਿਹਾ, ਦੌਰਾ ਤਾਂ ਇਹਨੂੰ ਪਿਆ ਸੀ, ਕੋਈ ਇਲਾਜ ਤਾਂ ਇਹਦਾ ਕਰਾਉਣ ਵਾਲਾ, ਤੇ ਜਿਹੜਾ ਗਰੰਟੀ ਯਾਦ ਕਰਾਵੇ ਉਹਨੂੰ ਤੁਸੀਂ ਜਾਤੀ ਸੂਚਕ ਟਾਰਗੇਟ 'ਚ ਲਓ ਕਿ ਇੱਕ ਪਾਰਟਿਕੂਲਰ ਕਮਿਊਨਿਟੀ ਨੂੰ, ਜਿਸ ਕਮਿਊਨਿਟੀ 'ਚ ਸਾਨੂੰ ਸਭ ਨੂੰ ਬੜਾ ਮਾਣ ਹੈ, ਉਹਦਾ ਅਸੀਂ ਸਤਿਕਾਰ ਕਰਦੇ ਆ, ਤੇ ਚੀਫ ਮਿਨਿਸਟਰ ਇਹ ਜੀ ਸ਼ਬਦਾਵਲੀ ਵਰਤੇ ਕਿ ਇਹਨੂੰ ਜੁੱਤੀ ਸੰਘਾ ਦਿਓ। It just goes to show ਕਿ ਮੈਂਟਲ ਲੈਵਲ, ਮੈਂਟਲ ਸਿਕਨੈਸ ਮੁੱਖ ਮੰਤਰੀ ਸਾਹਿਬ ਦੇ ਕੇਸ ਪੱਧਰ ਤੇ ਹੋਗੀ। ਇਸ ਲਈ ਅੱਜ ਮੈਂ ਹਾਂਜੀ
ਸਰ, ਮੁੱਖ ਮੰਤਰੀ ਜੀ ਕਹਿ ਰਹੇ ਮੈਂ 13 ਦੀਆਂ 13 ਲੋਕ ਸਭਾ ਜਿੱਤਾਂਗੇ, ਪਰ ਅਕਾਲੀ ਦਲ ਔਰ ਬੀਜੇਪੀ ਦਾ ਸਮਝੌਤਾ ਹੋ ਰਿਹਾ।
ਸਰ, ਪਰਨੀਤ ਕੌਰ ਨੇ ਕਿਹਾ ਇੱਕ ਵਾਰੀ 11 ਹੁੰਦੇ ਆ, ਵਧੀਆ ਉਹਨੇ ਕੱਲ ਵਧੀਆ ਬੋਲਿਆ ਵੀ ਅਲਾਇੰਸ ਹੋਣਾ ਚਾਹੀਦਾ, ਇੱਕ ਵਾਰੀ 11 ਹੁੰਦੇ ਨੇ।
ਕਿ ਪਰਨੀਤ ਕੌਰ ਵਧੀਆ
ਪਰਨੀਤ ਕੌਰ ਨੇ ਹਮਾਇਤ ਕੀਤੀ ਹੈ ਜੀ, ਜਿਹੜਾ ਗੱਠਜੋੜ ਹੈ ਹੋਣਾ
13 ਨੂੰ ਮਾਤ ਦੋਗੇ ਜੀ ਆਮ ਆਦਮੀ ਪਾਰਟੀ ਨੂੰ?
ਇਸ ਤਰ੍ਹਾਂ ਮੇਰਾ ਵੀਰ, ਮੁੱਖ ਮੰਤਰੀ ਤਾਂ ਬਹੁਤ ਕੁਝ ਬੋਲਦਾ ਔਰ ਜਿੰਨਾ ਕੁਝ ਉਹ ਬੋਲਦਾ ਉਹਦੇ ਬਾਰੇ ਮੈਂ ਤਾਂ ਇਹ ਹਰ ਗੱਲ ਤੇ ਤਾਂ ਉਹਦੀ ਟਿੱਪਣੀ ਨਹੀਂ ਕਰ ਸਕਦਾ, ਮਗਰ ਲੋਕਾਂ ਨੇ ਫੈਸਲਾ ਕਰਨਾ ਹੈ 13-0 ਹੋਣਾ ਕਿ 0-13 ਹੋਣਾ ਹੈ।
ਚਾਹੀਦਾ।
ਲੋਕਾਂ ਨੂੰ ਹਲੇ ਵੋਟਾਂ ਤਾਂ ਪਾ ਲੈਣ ਦਿਓ। ਇਹਨੇ ਕਿਹੜੀ ਵਿੱਚ ਵੜ ਗਿਆ, ਕਿਹੜੀ ਮਸ਼ੀਨ ਦੇ ਇਹ ਪਹਿਲਾਂ ਹੀ?
ਅਲਾਇੰਸ ਬਾਰੇ ਜੀ, ਅਲਾਇੰਸ ਬਾਰੇ ਸਰ।
ਹਾਂਜੀ,
ਮਜੀਠੀਆ ਸਾਹਿਬ
ਸਪੀਕਰ ਸਾਹਿਬ ਨੂੰ ਕਿਵੇਂ ਦੇਖਦੇ ਹੋ ਜੀ, ਉਹ ਜੋ ਵਿਧਾਨ ਸਭਾ ਦੇ ਵਿੱਚ ਚੱਲ ਰਿਹਾ ਹੈ ਜੀ?
ਨਹੀਂ, ਸਪੀਕਰ ਤਾਂ ਵਿਚਾਰਾ ਹੱਥ ਖੜੇ ਕਰ ਗਿਆ।
ਉਹ
ਬਾਜਵਾ ਸਾਹਿਬ ਦੀ ਪਜਾਮੀ ਦਿਸ ਪਈ ਤੇ ਸਪੀਕਰ ਦੀ ਨਾ ਦਿਸੀ ਉਹਨੂੰ। ਸਪੀਕਰ ਸਾਹਿਬ ਨੂੰ ਚਾਹੀਦਾ ਸੀ ਕਿ ਕਿਸੇ ਦੇ ਪਰਿਵਾਰ ਬਾਰੇ ਕੋਈ ਟਿੱਪਣੀ ਹੋ ਰਹੀ ਹੈ ਜਾਂ ਜਿਹੜੇ ਉਸ ਵਿਧਾਨ ਸਭਾ ਦੇ ਮੈਂਬਰ ਨਹੀਂ ਹੈ, ਕੋਈ ਵਿਧਾਨ ਸਭਾ ਦੀਆਂ ਪਰੰਪਰਾਵਾਂ ਨੇ, ਜਿਹੜੇ ਮੈਂਬਰ ਹਾਜ਼ਰ ਨਾ ਹੋਣ ਜਾਂ ਜਿਹੜੇ ਮੈਂਬਰ ਇਸ ਦੁਨੀਆ 'ਚ ਨਾ ਹੋਣ ਜਾਂ ਜਿਹੜੇ ਮੈਂਬਰ ਦੇ ਵਜੋਂ ਨਾ ਹੋਣ ਮੌਕੇ ਤੇ, ਉਹਨਾਂ ਬਾਰੇ ਫਜ਼ੂਲ ਦੀ ਟਿੱਪਣੀ ਕਰੀ ਜਾਣੀ, ਕੀ ਇਹਦੇ ਨਾਲ ਪੰਜਾਬ ਦਾ ਭਲਾ ਹੋ ਰਿਹਾ?
ਮਜੀਠੀਆ
ਮੁਲਾਜ਼ਮਾਂ ਨੂੰ ਤੁਸੀਂ ਓਲਡ ਪੈਨਸ਼ਨ ਸਕੀਮ ਨਹੀਂ ਦੇ ਰਹੇ, ਮੁਲਾਜ਼ਮਾਂ ਦਾ ਡੀਏ ਨਹੀਂ ਦੇ ਰਹੇ, ਨੌਜਵਾਨ ਨੂੰ ਨੌਕਰੀ ਨਹੀਂ ਮਿਲ ਰਹੀ, ਪੰਜਾਬ ਦੀ ਇੰਡਸਟਰੀ ਨੂੰ ਤਾਲੇ ਲੱਗ ਗਏ ਆ, ਉਹਦੇ ਬਾਰੇ ਜ਼ਿਕਰ ਕੋਈ ਨਹੀਂ।
ਤਾਲਾ
ਤਾਲਾ ਤਾਂ ਮੇਰਾ ਵੀ ਉਹਨੂੰ ਆਪਦੇ ਮੂੰਹ ਤੇ ਲਾ ਲੈਣਾ ਚਾਹੀਦਾ, ਪੰਜਾਬ ਦਾ ਭਲਾ ਹੋ ਜੂ। ਇੱਕ ਚੁੱਪ ਤੇ 100 ਸੁੱਖ।
ਮਜੀਠੀਆ ਸਾਹਿਬ, ਮਜੀਠੀਆ ਸਾਹਿਬ ਤੁਸੀਂ ਚਾਰ ਮਜੀਠੀਆ ਸਾਹਿਬ ਤੁਸੀਂ ਚਾਰ ਪੰਜ ਵਾਰੀ ਆ ਚੁੱਕੇ ਸਿੱਟ ਕੋਲੇ, ਅਸਲੀ ਗੱਲ ਨਿਕਲ
ਮਜੀਠੀਆ ਸਾਹਿਬ, ਕਿਵੇਂ ਵੇਖਦੇ ਹੋ, ਇੱਕ ਤਰਫ ਇੰਡੀਆ ਗੱਠਜੋੜ ਕੀਤਾ ਗਿਆ ਹੈ, ਉਸ ਦੇ ਵਿੱਚ ਇੱਕ ਦੂਜੇ ਦਾ ਸਾਥ ਦੇਣ ਦਾ ਗੱਲ ਕੀਤੀ ਜਾ ਰਹੀ ਹੈ, ਤਾਂ ਪੰਜਾਬ ਦੇ ਵਿੱਚ ਕਾਂਗਰਸ ਇੱਕ ਦੂਜੇ ਨੂੰ ਕੱਟ
4-5 ਵਾਰੀ ਨਹੀਂ ਆ ਚੁੱਕਿਆ, 8 ਵਾਰੀ ਆ ਚੁੱਕਿਆ ਔਰ 6 ਸੀਟਾਂ ਬਦਲ ਗਈਆਂ।
ਕੋਈ ਨਹੀਂ ਰਹੀ। ਚਲੋ ਹੁਣ ਕੇਜਰੀਵਾਲ ਸਾਹਿਬ,
ਹੁਣ ਜਿਹੜੀ ਸਿੱਟ ਕੋਲ ਆਇਆ ਨਾ, ਇਹ ਸਿੱਟ ਨਹੀਂ ਹੈ, ਇਹ ਬੇਸਿੱਟਾ ਹੈ। ਇਹ ਭਗਵੰਤ ਮਾਨ ਦੀ ਕਿਚਨ ਕੈਬਨਿਟ ਹੁੰਦੀ ਹੈ ਨਾ, ਕਿਚਨ ਕੈਬਨਿਟ ਸਿੱਟ ਹੈ ਉਹਦੀ। ਇੱਕ ਭਾਈ ਸਾਹਿਬ ਐਸਐਸਪੀ ਸਾਹਿਬ, ਇੱਕ ਇੱਥੇ ਇੱਕ ਨਾ ਕੋ ਹੈਗਾ, ਤੈਨੂੰ ਪਤਾ ਹੋਣਾ, ਅਕ੍ਰਿਤੀ ਬਾਈ ਸ਼ਕੁਨ, ਉੱਥੇ ਬੜੀ ਸ਼ਾਪਿੰਗ ਕਰਾਉਂਦੇ ਆ ਸੀਐਮ ਪਰਿਵਾਰ ਨੂੰ। ਇਹ ਤਾਂ ਉਹ ਲੋਕ ਨੇ ਜਿਹੜੇ ਇਹਨਾਂ ਨੂੰ ਸੀਐਮ ਜੋ ਕਹਿ ਦਿੰਦਾ, ਜਿੱਦਣ ਮਜੀਠੀਆ ਵੱਧ ਬੋਲ ਪੈਂਦਾ ਉਦਣ ਸੱਦ ਲੈਂਦੇ ਆ। ਮੈਂ ਵੀ ਆ ਜਾਂਦਾ, ਮੇਰਾ ਵੀ ਦਿਲ ਲਵਾ ਦੇ, ਇਹਨਾਂ ਵੀ ਲੱਗ ਜਾਂਦਾ ਹੁੰਦਾ।
ਕੇਜਰੀਵਾਲ ਸਾਹਿਬ ਸਮਨਾਂ ਤੇ ਜੂੰ ਨਹੀਂ ਸਰਕਰੀ ਸਮਨਾਂ ਦੀ।
ਹਾਂ,
ਕੇਜਰੀਵਾਲ ਸਾਹਿਬ ਨੂੰ ਕਈ ਸਮਨ ਜਾ ਚੁੱਕੇ, ਉਹ ਕਹਿੰਦੇ ਮੈਨੂੰ 11 ਨੂੰ ਬੁਲਾਓ, 12 ਨੂੰ ਬੁਲਾਓ।
ਉਹ ਕੇਜਰੀਵਾਲ ਵਿਚਾਰਾ ਡਰਦਾ, ਉਹਨੂੰ ਮੈਂ ਕੁੱਛੜ ਚੱਕ ਕੇ ਲੈ ਕੇ ਜਾਊਂ ਜਿੱਦਣ ਈਡੀ ਕੋਲ ਜਾਣਾ। ਐ ਨਹੀਂ ਜਾਂਦਾ, ਜਿਵੇਂ ਨਿਆਣਾ ਹੁੰਦਾ ਨਾ, ਨਿਆਣੇ ਨੂੰ ਜਦੋਂ ਸਕੂਲ ਭੇਜਣਾ ਹੋਵੇ ਚੀਕਾਂ ਮਾਰਨ ਲੱਗ ਪੈਂਦਾ ਨਿੱਕਾ ਨਿਆਣਾ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਉਹ ਹਾਲ ਉਹਦਾ ਈਡੀ ਦੇ ਕੋਲ ਜਾਣ ਤੋਂ। ਭਾਈ ਤੂੰ ਤਾਂ ਐਡਾ ਕੱਟੜ ਇਮਾਨਦਾਰ ਹੈ, ਕਾਹਦੇ ਲਈ ਡਰਦਾ? ਚਲੇ ਜਾ, ਝੂਠ ਕਰਾ ਉਹਨਾਂ ਨੂੰ, ਝੂਠ ਈਡੀ ਝੂਠ ਬੋਲਦੀ ਹੈ, ਦੱਸ ਕੇ ਆ ਜਾ। ਜਿਵੇਂ ਕੇਜਰੀਵਾਲ ਸਾਹਿਬ ਕਹਿੰਦੇ ਆ ਨਾ, ਕੇਜਰੀਵਾਲ ਸਾਹਿਬ ਤਾਂ ਐਵੇਂ ਮਾਰਦੇ ਆ। ਮੈਂ ਤੁਹਾਨੂੰ ਕਹਿਣਾ ਮੇਰੇ ਤੇ FIR ਗਲਤ ਹੋਈ ਹੈ, ਇਲੀਗਲ ਹੈ। ਔਰ ਅੱਜ ਮੈਂ ਆ ਕਾਗਜ਼ ਨਹੀਂ ਮੇਰੇ, ਅੱਜ ਮੈਂ ਲਿਖਤੀ ਲਿਆਇਆ ਕਿ ਜਿਸ ਨੇ ਮੇਰੇ ਤੇ ਆ ਚਟੋਪਾਧਿਆ ਸਾਹਿਬ, ਮੈਂ ਪਿਛਲੀ ਵਾਰੀ ਵੀ ਦੱਸੀ ਸੀ। ਆ ਅਗਲਾ ਕਾਗਜ਼ ਨਹੀਂ ਮੇਰਾ ਵੀ ਅਗਲਾ ਉਤਲਾ ਨਹੀਂ, ਉਤਲਾ ਹੋਰ ਨਾ ਨਾ ਕੁਝ ਕੱਢ ਲਈ ਗੱਡੀ ਚੋਂ ਯਾਰ। ਆ ਮੈਂ ਜਿੱਡਾ ਚਿੱਠਾ ਲੈ ਕੇ ਆਇਆ ਆ ਚੱਟੋਪਾਧਿਆ ਦੀ, ਮੈਂ ਸਪਸ਼ਟ ਤੁਹਾਨੂੰ ਕਹਿ ਰਿਹਾ, ਜਿਹੜਾ ਚੱਟੋਪਾਧਿਆ ਪ੍ਰਾਈਮ ਮਿਨਿਸਟਰ ਸਿਕਿਉਰਿਟੀ ਬਰੀਚ 'ਚ ਸ਼ਾਮਿਲ ਹੋ ਸਕਦਾ, ਜਿਹੜਾ ਚੱਟੋਪਾਧਿਆ ਸੁਪਰੀਮ ਕੋਰਟ ਦਾ ਰਿਜੈਕਟਡ ਮਾਲ ਹੋਵੇ, ਜਿਹੜਾ ਚੱਟੋਪਾਧਿਆ UPSC ਦਾ ਰਿਜੈਕਟ ਹੋਵੇ, ਜਿਹੜਾ ਚੱਟੋਪਾਧਿਆ ਵੀਪੀ ਸਿੰਘ ਇੱਕ ਪੀਓ ਨੂੰ ਗਨਮੈਨ ਦੇ ਸਕਦਾ, ਸਿਕਿਉਰਿਟੀ ਦੇ ਸਕਦਾ, ਜਿਸ ਨੇ ਕਿਸੇ ਧੀ ਭੈਣ ਦੀ ਇੱਜ਼ਤ ਨਾਲ ਖਿਲਵਾੜ ਕੀਤਾ ਹੋਵੇ, ਜਿਹੜਾ ਚੱਟੋਪਾਧਿਆ ਸਰਬਜੀਤ ਪੀਓ ਨੂੰ ਬਿਠਾ ਕੇ ਰੋਟੀ ਖਵਾ ਕੇ ਪੁਲਿਸ ਅਫਸਰ ਲਾ ਸਕਦਾ, ਜਿਹੜਾ ਚੱਟੋਪਾਧਿਆ ਲੁਧਿਆਣੇ ਦੇ ਕੋਰਟ ਕੰਪਲੈਕਸ 'ਚ ਬੰਬ ਬਲਾਸਟ ਇੱਕ ਦਿਨ 'ਚ ਕਰਾ ਸਕਦਾ, ਉਹ ਕੁਛ ਕਰ ਸਕਦਾ। ਔਰ ਮੈਂ ਅੱਜ ਸਪਸ਼ਟ ਕਹਿ ਕੇ ਜਾ ਰਿਹਾ ਕਿ ਇਹ ਜਿਹੜਾ ਮੇਰੇ ਤੇ ਪਰਚਾ ਕੀਤਾ ਸੀ ਚੱਟੋਪਾਧਿਆ ਨੇ, ਕਿਉਂਕਿ ਇਹ ਪਰਚਾ ਹੋ ਨਹੀਂ ਸਕਦਾ ਸੀ, ਇਹ ਪਰਚਾ ਆਲਰੇਡੀ ਕੋਰਟ 'ਚ ਸੈਟਲਡ ਸੀ, ਕੋਰਟ ਦੀ ਰੂਲਿੰਗ ਆਈਆਂ ਹੋਈਆਂ ਨੇ, ਮੈਟਰ ਰੀ ਇਨਵੈਸਟੀਗੇਟ, ਫਰਦਰ ਇਨਵੈਸਟੀਗੇਟ ਹੋਇਆ ਹੋਇਆ ਥਰੂ ਕੋਰਟ ਆਰਡਰਸ, ਮਗਰ ਇਹ ਇਲੀਗਲ ਕੰਮ ਕਰਨ ਵਾਸਤੇ ਚੱਟੋਪਾਧਿਆ ਨੂੰ ਫੇਵਰ ਵੀ ਦਿੱਤਾ ਗਿਆ, ਆਊਟ ਆਫ ਟਰਨ ਡੀਜੀਪੀ ਲਾਇਆ ਗਿਆ, 22 ਦਿਨ ਉਹ ਡੀਜੀਪੀ ਰਹੇ ਔਰ ਇਸ ਨੂੰ ਕਰੋੜਾਂ ਰੁਪਈਆ ਪੈਸਾ ਦਿੱਤਾ ਗਿਆ, ਜਿਹੜਾ ਪੈਸਾ ਉਹਦੀ ਦੀ ਜਾਂਚ ਦੀ ਅੱਜ ਮੈਂ ਮੰਗ ਕਰਨ ਵਾਸਤੇ ਇਸ SIT ਕੋਲ ਆਇਆ ਕਿ ਭਾਈ ਨੋਬਡੀ ਹੈਜ਼ the right, ਜਿਹਨੇ ਵਰਦੀ ਪਾ ਲਈ ਹੋਵੇ ਉਹ ਕਾਨੂੰਨ ਦਾ ਰਖਵਾਲਾ ਹੈ, ਕਾਨੂੰਨ ਨਹੀਂ ਤੋੜ ਸਕਦਾ ਚੰਨੀ ਨੂੰ ਖੁਸ਼ ਕਰਨ ਵਾਸਤੇ ਜਾਂ ਕਿਸੇ ਹੋਰ ਨੂੰ ਖੁਸ਼ ਕਰਨ ਵਾਸਤੇ। ਇਸ ਲਈ ਜਿਸ ਡੀਜੀਪੀ ਨੂੰ ਸੁਪਰੀਮ ਕੋਰਟ ਦੀ ਬੈਠੀ ਕਮੇਟੀ ਨੇ, ਇੰਦੂ ਮਲਹੋਤਰਾ ਜੀ ਨੇ ਗਿਲਟੀ ਪਾਇਆ ਔਰ ਜੋ ਚਾਰਜ ਸ਼ੀਟਡ ਹੈ ਫॉर ਮੇਜਰ ਪੈਨਲਟੀ, ਉਹ ਕਿਹੜੇ ਕਿਹੜੇ ਗਲਤ ਕੰਮ 22 ਦਿਨਾਂ 'ਚ ਕਰ ਗਿਆ, ਉਹਦੀ ਸਭ ਦੀ ਜਾਂਚ ਹੋਵੇ ਔਰ ਉੱਤੇ ਪਰਚਾ ਦਰਜ ਹੋਵੇ, ਔਰ ਜਿਹੜੇ ਪੈਸੇ ਲੈ ਕੇ ਉਹਨੇ ਪਰਚੇ ਕੀਤੇ ਆ, ਵੀਪੀ ਸਿੰਘ ਨਾਲ ਰਲ ਮਿਲ ਕੇ ਜਾਇਦਾਦਾਂ ਬਾਹਰ ਬਣਾਈਆਂ, ਉਹਦੀ ਵੀ ਇਨਕੁਆਇਰੀ ਹੋਵੇ। ਹੁਣ ਮੈਂ ਜਾਇਆ ਵਾਂ।
ਇਨਕੁਆਇਰੀ ਦੀ ਗੱਲ ਕਰ ਰਹੇ ਹੋ, ਸੁਖ ਵਿਲਾਸ
ਉਹ ਉਡੀਕਦੇ ਸੁੱਕ ਨਾ ਜਾਣ, ਉਡੀਕਦੇ ਉਡੀਕਦੇ।
ਸੁਖ ਵਿਲਾਸ ਦੀ ਇਨਕੁਆਇਰੀ ਦੀ ਵੀ ਗੱਲ ਚੱਲ ਰਹੀ ਹੈ, ਇਸ ਬਾਰੇ ਵੀ ਥੋੜਾ ਜਿਹਾ ਬਿਆਨ ਦੇ ਕੇ ਜਾਓ ਜੀ।
ਹਾਂ, ਕਿਹਨੇ?
ਸੁਖ ਵਿਲਾਸ ਜਿਹੜਾ ਹੋਟਲ ਆ, ਉਹਦੇ ਬਾਰੇ ਗੱਲ ਚੱਲ ਰਹੀ ਹੈ ਕਿ ਉਹਦੀ ਵੀ ਜਾਂਚ ਜਿਹੜੀ ਆ ਖੋਲਾਂਗੇ।
ਓਏ ਐਵੇਂ ਮਾਰਦਾ ਤੁਹਾਨੂੰ।
ਜੇਸੀਬੀ ਮਸ਼ੀਨਾਂ ਤੱਕ ਦੀ ਗੱਲ ਹੋ ਗਈ ਹੈ।
ਉਹ ਮੇਰਾ ਵੀਰ, ਇੱਕ ਮੈਂ ਤੁਹਾਨੂੰ ਦੱਸਾਂ, ਇਹ ਧਿਆਨ ਭਟਕਾਊ ਮੁੱਦੇ ਨੇ ਜੀ। ਇਨਕੁਆਇਰੀ ਕਾਹਦੀ ਹੁੰਦੀ ਆ? ਕਾਰਵਾਈ ਕਰੇ। ਐਵੇਂ ਫਜ਼ੂਲ ਦੀਆਂ ਗੱਲਾਂ ਨੇ ਇਹਦੀਆਂ ਸਭ। ਜਦ ਇਹਨੂੰ ਕੋਈ ਨਹੀਂ ਗੱਲ ਮਿਲਦੀ ਤੇ ਧਿਆਨ ਭਟਕਾਊ ਨੂੰ ਮੌਕਾ ਮਿਲ ਜਾਂਦਾ, ਨਿਊਜ਼ 18 ਖਬਰ ਚਲਾ ਦਿੰਦੀ ਆ, ਹੋਰ ਕੁਝ ਨਹੀਂ ਹੁੰਦਾ ਮੇਰਾ ਵੀਰ। Thank you.
ਤਾਂ ਬਿਕਰਮ ਸਿੰਘ ਮਜੀਠੀਆ ਨੇ ਇੱਕ ਵੱਡੇ ਸਵਾਲ ਸਿਧਾਰਥ ਚਟੋਪਾਧਿਆ, ਸਾਬਕਾ ਡੀਜੀਪੀ Punjab ਦੇ ਨੂੰ ਲੈ।
ਪੁਲਿਸ ਲਾਈਨ ਪਹੁੰਚੇ ਆ।